20 ਕਿਲੋ ਮਾਲ ਨੂੰ ਸਾਰਾ ਦਿਨ ਲੱਗ ਜਾਂਦਾ ਹੈ।
ਬੰਦਾ ਇੱਕ ਦੁਕਾਨਦਾਰ ਆ, ਮੇਰੇ ਕੋਲ ਸੈਂਪਲ ਕਢਾਇਆ ਭਾਂਡੇ ਦਾ, ਮੁਰਾਦਾਬਾਦ ਲੈ ਗਿਆ, ਮੁਰਾਦਾਬਾਦ ਤੋਂ ਜਾ ਕੇ ਬਣਵਾਏ, ਉੱਥੇ ਹੀ ਸਸਤੇ ਬਣਦੇ ਆ।
ਸਾਰਾ ਹੀ ਮੁਰਾਦਾਬਾਦ, ਜਗਾਧਰੀ ਤੋਂ ਰੈਡੀਮੇਡ ਮਾਲ, ਮਸ਼ੀਨੀ ਬਣਿਆ ਹੋਇਆ ਮਾਲ ਲਿਜਾ ਕੇ ਅਗਾਂਹ ਸਪਲਾਈ ਕਰਦੇ ਆ ਔਰ ਨਾਂ ਰੱਖਦੇ ਆ ਕਿ ਹੈਂਡਮੇਡ ਬਣਿਆ ਵਾ। ਪਰ ਹੈਂਡਮੇਡ ਮਾਲ ਸਿਰਫ ਸਾਡੇ ਜੰਡਿਆਲਾ ਗੁਰੂ 'ਚ ਹੀ ਬਣਦਾ ਵਾ। ਜਗਾਧਰੀ ਵੀ ਮਸ਼ੀਨ ਦਾ ਬਣਦਾ, ਮੁਰਾਦਾਬਾਦ ਵੀ ਮਸ਼ੀਨੀ ਮਾਲ ਆ, ਉਹ ਸਾਡੇ ਜੰਡਿਆਲੇ ਦੇ ਨਾਂ ਤੇ ਫਾਇਦਾ ਉਠਾਈ ਜਾ ਰਿਹਾ।
ਜੋ ਜੋ ਵੀ ਉਹਨਾਂ ਨੇ ਲਿਆਏ ਆ, ਸਾਨੂੰ ਇੱਕ ਕਾਗਜ਼ ਦੇ ਉੱਤੇ ਛਾਪ ਕੇ ਦਿੰਦੇ ਸੀ, ਅਸੀਂ ਬਣਾ ਦਿੰਦੇ।
ਕਿੰਨਵੀਂ ਪੀੜ੍ਹੀ ਜਿਹੜੀ ਹੈ ਇਸ ਕੰਮ ਦੇ ਵਿੱਚ ਕੰਮ ਕਰ ਰਹੀ ਹੈ?
ਅਸੀਂ ਪੰਜਵੀਂ ਪੀੜ੍ਹੀ ਹਾਂ ਜੀ, ਕੰਮ ਕਰਦੇ ਹਾਂ।
ਅਸੀਂ ਕਹਿਣਾ ਚਾਹਾਂ, ਸਾਡਾ ਤੇ ਕੋਈ ਸੁਣਾਈ ਕੋਈ ਨਹੀਂ। ਅਸੀਂ ਤੇ ਸਾਡੇ ਕੋਲ ਕੋਈ ਆ ਵੀ ਜਾਂਦਾ ਵਾ ਤੇ ਅਸੀਂ ਕਹਿੰਦੇ ਠੀਕ ਹੈ ਜੀ, ਜੀ ਆਇਆਂ ਨੂੰ।
ਸਾਨੂੰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲ ਰਹੀ। ਜੇ ਆਪਣੇ ਆਏ ਸੀ, ਉਹ ਮੰਤਰੀ ਸਾਹਿਬ ਆਏ ਸੀ, ਜੀ। 10 ਲੱਖ ਦਾ ਕਹਿ ਗਏ, ਪਰ ਸਾਨੂੰ ਨਹੀਂ ਮਿਲਿਆ। ਜੇ ਇੱਕ ਜਨੈਕਸੋ ਕੰਪਨੀ ਵਾਲਿਆਂ ਨੇ ਵੀ ਸਾਨੂੰ ਕਿਹਾ ਸੀ ਤੁਹਾਨੂੰ ਪੈਸੇ ਦਵਾਂਗੇ ਕੰਮ ਕਰਨ ਨੂੰ, ਉਹ ਵੀ ਨਹੀਂ ਮਿਲੇ। ਬਸ ਸਾਨੂੰ ਸਰਕਾਰ ਵੱਲੋਂ 1 ਰੁਪਈਏ ਦੀ ਮਦਦ ਨਹੀਂ ਹੈਗੀ। ਸਾਨੂੰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲ ਰਹੀ। ਜੇ ਆਪਣੇ ਆਏ ਸੀ ਉਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Punjab Bharat Times, ਮੈਂ ਹਾਂ ਮਨਦੀਪ ਕੌਰ। ਇਸ ਵੇਲੇ ਅਸੀਂ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਕਿ ਭਾਂਡਿਆਂ ਨੂੰ ਤਿਆਰ ਕੀਤਾ ਜਾ ਰਿਹਾ ਹੈ। ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰੀ ਕ੍ਰਿਸ਼ਨ।
ਕਿੰਨਾ ਸਮਾਂ ਹੋ ਗਿਆ ਇਹ ਭਾਂਡੇ ਤਿਆਰ ਕਰਦਿਆਂ ਨੂੰ?
ਮੈਨੂੰ 52 ਸਾਲ ਹੋ ਗਏ। ਅਸੀਂ 10-11 ਸਾਲ ਦੇ ਲੱਗੇ ਦੇ ਆ ਭਾਂਡੇ ਤਿਆਰ।
ਤੇ ਕਿਸ ਕਿਸ ਤਰ੍ਹਾਂ ਦੇ, ਕਿਸ ਕਿਸ ਕਿਸਮ ਦੇ ਜਿਹੜੇ ਆ ਭਾਂਡੇ ਤਿਆਰ ਕਰਦੇ ਹੋ?
ਹਰ ਤਰ੍ਹਾਂ ਦਾ ਭਾਂਡਾ ਤਿਆਰ ਕਰੀਦਾ, ਜੋ ਵੀ ਹੱਥ ਦਾ ਬਣਿਆ ਦਾ, ਕੁਝ ਮਸ਼ੀਨੀ ਬਣੇ ਦੇ, ਜਿੱਦਾਂ ਦਾ ਕੋਈ ਆਰਡਰ ਦੇਵੇ ਬਣਾ ਦਈਦਾ।
ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਆ ਭਾਂਡੇ ਤਿਆਰ ਕੀਤੇ ਜਾਂਦੇ ਨੇ ਇੱਥੇ?
ਹਰ ਤਰ੍ਹਾਂ ਦੇ ਭਾਂਡੇ ਤਿਆਰ ਕੀਤੇ ਆ, ਪੀਤਲ ਗਰੁੱਪ ਵਾਲਿਆਂ ਨੂੰ ਦਿੱਤੇ ਆ, ਜਿੰਨੇ ਵੀ ਸੈਂਪਲ ਕੱਢ ਕੇ ਦਿੱਤੇ ਆ, ਜੋ ਜੋ ਵੀ ਉਹਨਾਂ ਨੇ ਲਿਆਏ ਆ, ਸਾਨੂੰ ਇੱਕ ਕਾਗਜ਼ ਦੇ ਉੱਤੇ ਛਾਪ ਕੇ ਦਿੰਦੇ ਸੀ, ਅਸੀਂ ਬਣਾ ਦਿੰਦੇ। ਲੇਕਿਨ ਅੱਜ ਦੀ ਤਰੀਕ 'ਚ ਜੋ ਵੀ ਸਮਾਨ ਅੱਜ ਤੋਂ 2-3 ਸਾਲ ਪਹਿਲੋਂ ਵੀ ਇਹ ਹੌਲੀ ਹੌਲੀ ਇੱਥੋਂ ਜਾਣਾ ਚਾਲੂ ਕਰਤਾ ਤੇ ਅੱਜ ਵੀ ਸਾਨੂੰ, ਅਸੀਂ ਉੱਥੇ ਦੇ ਉੱਥੇ ਹੀ ਖੜ੍ਹੇ ਆ, ਉਹ ਗਾਂਹ ਪਹੁੰਚ ਗਏ ਆ।
ਜੇ ਪੁਰਾਤਨ ਸਮੇਂ ਦੀ ਗੱਲ ਕਰੀਏ ਤਾਂ ਪੁਰਾਤਨ ਸਮੇਂ ਦੇ ਵਿੱਚ ਪਿੱਤਲ ਦੇ ਤਾਂਬੇ ਦੇ ਭਾਂਡਿਆਂ ਨੂੰ ਬੜੇ ਹੀ ਵਧੀਆ ਤਰੀਕੇ ਦੇ ਨਾਲ ਵਰਤਿਆ ਜਾਂਦਾ ਸੀ। ਖਾਣਾ ਵੀ ਇਸ ਦੇ ਵਿੱਚ ਹੀ ਬਣਾਇਆ ਜਾਂਦਾ ਸੀ, ਖਾਧਾ ਵੀ ਇਸ ਦੇ ਵਿੱਚ ਹੀ ਜਾਂਦਾ ਸੀ। ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਹੈ ਭਾਂਡੇ, ਐਲੂਮੀਨੀਅਮ ਦੇ ਭਾਂਡੇ ਸਾਡੀਆਂ ਔਰਤਾਂ ਦੇ ਵੱਲੋਂ ਵਰਤੇ ਜਾਂਦੇ ਨੇ। ਇਸ ਦੇ ਉੱਤੇ ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹਾਂ, ਸਾਡਾ ਤਾਂ ਕੋਈ ਸੁਣਾਈ ਕੋਈ ਨਹੀਂ। ਅਸੀਂ ਤੇ ਸਾਡੇ ਕੋਲ ਕੋਈ ਆ ਵੀ ਜਾਂਦਾ ਵਾ ਤੇ ਅਸੀਂ ਕਹਿੰਦੇ ਠੀਕ ਹੈ ਜੀ, ਜੀ ਆਇਆਂ ਨੂੰ। ਹੁਣ ਪਿੱਤਲ ਗਰੁੱਪ ਵਾਲੇ ਆਏ ਸੀਗੇ, ਹਰ ਤਰ੍ਹਾਂ ਦਾ ਉਹਨਾਂ ਨਾਲ ਸਹਿਮਤੀ ਕੀਤੀ ਆ, ਫਿਰ ਸਾਨੂੰ ਧੋਖਾ ਦੇ ਗਏ ਆ, ਰਾਹ 'ਚ ਛੱਡ ਗਏ ਆ। ਅਸੀਂ ਤੇ ਆਪਣਾ ਸਹਾਰਾ ਸਮਝ ਕੇ ਉਹਨਾਂ ਨੂੰ ਵੀ ਕੀਤਾ, ਉਹਨਾਂ ਦੇ ਨਾਲ ਲੱਗੇ। ਸਾਨੂੰ ਦਿੱਲੀ ਵੀ ਸੱਦਦੇ ਰਹੇ, ਅਸੀਂ ਦਿੱਲੀ ਵੀ ਜਾਂਦੇ ਰਹੇ। ਸਾਨੂੰ ਆਪਣੇ ਜਨਾਈਚੂ ਦੇ ਵਿੱਚ ਵੀ ਲਗਾਏ, ਅਸੀਂ ਉੱਥੇ ਵੀ ਜਾਂਦੇ ਰਹੇ ਆ। ਉਹ ਅੰਗਰੇਜ਼ੀ 'ਚ, ਅਸੀਂ ਅਨਪੜ੍ਹ ਬੰਦੇ ਆ, ਉਹ ਅੰਗਰੇਜ਼ੀ 'ਚ ਗੱਲਾਂ ਕਰਦੇ, ਸਾਨੂੰ ਨਹੀਂ ਪਤਾ ਕੁਝ ਲੱਗਦਾ ਕੀ ਕਰਦੇ ਆ ਕੀ ਨਹੀਂ। ਹੁਣ ਇੰਨਾ ਸੁਣਦੇ ਆ ਤੇ ਕਈ ਉਹਨਾਂ ਨੇ ਲਿਮਟਾਂ ਬਣਾਈਆਂ ਵਾ ਜੰਡਿਆਲੇ ਦੇ ਨਾਂ ਤੇ।
ਜੀ।
ਤੇ ਠਠਿਆਰ ਉੱਥੇ ਦਾ ਉੱਥੇ ਖਲੋਤਾ ਵਾ।
ਜੇ ਜੰਡਿਆਲੇ ਗੁਰੂ ਦੀ ਗੱਲ ਕਰੀਏ ਤਾਂ ਇੱਥੇ ਹੀ ਮੈਨੂਫੈਕਚਰਿੰਗ ਦਾ ਸਾਰਾ ਕੰਮ ਕੀਤਾ ਜਾਂਦਾ ਹੈ?
ਇੱਥੇ ਹੀ ਬਣਾਏ ਜਾਂਦੇ ਆ, ਇੱਥੇ ਹੀ ਵੇਚੇ ਜਾਂਦੇ ਆ, ਇੱਥੇ ਸਭ ਕੁਝ ਕਰਦੇ ਆ।
ਜੇ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ ਤਾਂ ਉਹ ਇਸ ਕੰਮ ਦੇ ਵਿੱਚ ਆ ਰਹੀ ਹੈ?
ਕਦੇ ਵੀ ਨਹੀਂ।
ਕਿਉਂ ਨਹੀਂ ਆ ਰਹੀ?
ਦੇਖੋ, ਇੱਥੇ ਦੁਕਾਨਦਾਰ ਜਿਹੜਾ ਵਾ ਉਹ ਕਹਿੰਦਾ ਮੈਂ ਖਾਵਾਂ, ਮਜ਼ਦੂਰ ਨੂੰ ਮਜ਼ਦੂਰੀ ਦੇ ਕੇ ਨਹੀਂ ਰਾਜੀ, ਮਜ਼ਦੂਰ ਦਾ ਕੰਮ ਖੋਹ ਕੇ ਰਾਜੀ ਆ, ਮਸ਼ੀਨੀ ਕਰਕੇ ਚਾਲੂ ਕਰ ਦਿੰਦੇ ਆ। ਹੁਣ ਇੱਕ ਬੰਦਾ ਇੱਥੇ ਦੁਕਾਨਦਾਰ ਆ, ਮੇਰੇ ਕੋਲ ਸੈਂਪਲ ਕਢਾਇਆ ਭਾਂਡੇ ਦਾ, ਮੁਰਾਦਾਬਾਦ ਲੈ ਗਿਆ, ਮੁਰਾਦਾਬਾਦ ਤੋਂ ਜਾ ਕੇ ਬਣਵਾਏ, ਉੱਥੇ ਹੀ ਸਸਤੇ ਬਣਦੇ ਆ। ਅਸੀਂ ਹਰ ਬੰਦਾ ਸਾਡਾ ਤੇ ਵੈਰੀ ਹੋਇਆ ਵਾ ਤੇ ਅਸੀਂ ਕਿਹਦਾ ਨਾਂ ਕਹੀਏ ਤੇ ਕੀ ਨਾ ਕਹੀਏ। ਸਾਨੂੰ ਤੇ ਇਸ ਵੇਲੇ ਕੰਮ ਕਰਨਾ ਵੀ ਔਖਾ ਹੋਇਆ ਵਾ। ਇਸ ਵੇਲੇ ਇਹ ਪੋਜੀਸ਼ਨ ਚੱਲਦੀ ਪਈ ਹੈ।
ਇਸ ਵੇਲੇ ਅਸੀਂ ਕਾਰੀਗਰ ਉਹਨਾਂ ਕੋਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕਿੰਨਾ ਸਮਾਂ ਲੱਗਦਾ ਹੈ, ਕਿੰਨੀ ਮਿਹਨਤ ਲੱਗਦੀ ਹੈ। ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੰਨਾ ਸਮਾਂ ਲੱਗਦਾ ਹੈ ਤਿਆਰ ਕਰਨ?
ਇਹਦੀ 20 ਕਿਲੋ ਮਾਲ ਨੂੰ ਸਾਰਾ ਦਿਨ ਲੱਗ ਜਾਂਦਾ ਹੈ। ਤੇ ਇੱਥੇ ਜੰਡਿਆਲਾ ਗੁਰੂ ਵਿੱਚ ਦਸਤਕਾਰੀ ਕੰਮ ਵਾ ਜਿਹੜਾ ਹੋ ਰਿਹਾ ਵਾ, ਔਰ ਸਾਡੀਆਂ ਬਹੁਤ ਹੀ ਮੀਡੀਆ ਦੇ ਫੋਟੋਆਂ ਫੂਟੋਆਂ ਖਿੱਚ ਕੇ ਲੈ ਗਏ ਆ।
ਜੀ।
ਤੇ ਸਾਰਾ ਹੀ ਮੁਰਾਦਾਬਾਦ, ਜਗਾਧਰੀ ਤੋਂ ਰੈਡੀਮੇਡ ਮਾਲ ਮਸ਼ੀਨੀ ਬਣਿਆ ਹੋਇਆ ਮਾਲ ਲਿਜਾ ਕੇ ਗਾਂਹ ਸਪਲਾਈ ਕਰਦੇ ਆ ਔਰ ਨਾਂ ਰੱਖਦੇ ਆ ਕਿ ਹੈਂਡਮੇਡ ਬਣਿਆ ਵਾ। ਪਰ ਹੈਂਡਮੇਡ ਮਾਲ ਸਿਰਫ ਸਾਡੇ ਜੰਡਿਆਲਾ ਗੁਰੂ ਜੀ ਬਣਦਾ ਵਾ, ਜਗਾਧਰੀ ਵੀ ਮਸ਼ੀਨ ਦਾ ਬਣਦਾ, ਮੁਰਾਦਾਬਾਦ ਵੀ ਮਸ਼ੀਨੀ ਮਾਲ ਆ। ਉਹ ਸਾਡੇ ਜੰਡਿਆਲੇ ਦੇ ਨਾਂ ਤੇ ਫਾਇਦਾ ਉਠਾਈ ਜਾ ਰਿਹਾ ਜੀ।
ਕੀ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ?
ਹਾਂਜੀ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਜੀ। ਦਸਤਕਾਰੀ ਭਾਂਡਾ ਬਣਿਆ ਹੋਇਆ ਹੱਥ ਦਾ, ਪਰ ਉਹ ਭਾਂਡੇ ਸਭ ਮਸ਼ੀਨੀ ਬਣੇ ਹੋਏ ਆ ਤੇ ਸਾਡਾ ਇੱਥੇ ਕਾਰੋਬਾਰ ਬੰਦ ਕਰਕੇ ਸਾਰਾ ਕੰਮ ਜਿਹੜਾ ਉਹ ਜਗਾਧਰੀ ਲੈ ਗਏ ਆ, ਮੁਰਾਦਾਬਾਦ ਲੈ ਗਏ ਆ। ਇੱਥੋਂ ਦੇ ਲੋਕ ਬਹੁਤ ਵਿਹਲੇ ਬਹਿਣ ਲੱਗ ਪਏ ਆ। ਹਾਂਜੀ।
ਜਿਹੜਾ ਹੈਂਡਮੇਡ ਸਮਾਨ ਇੱਥੇ ਬਣਦਾ ਆ, ਪਰ ਉਹਨੂੰ ਹੈਂਡਮੇਡ ਦਾ ਨਾਮ ਦੇ ਕੇ ਤੇ ਉੱਥੋਂ ਮਸ਼ੀਨੀ ਵਰਕ ਕਰਵਾਇਆ ਜਾਂਦਾ ਹੈ।
ਜੀ ਹਾਂਜੀ, ਇੱਥੇ ਹੈਂਡਮੇਡ ਦਾ ਨਾਂ ਲੈ ਕੇ ਤੇ ਉੱਥੇ ਆਪਣਾ ਮਸ਼ੀਨੀ ਮਾਲ ਬਣਾ ਕੇ ਤਿਆਰ ਕਰਕੇ ਬਾਅਦ ਸਪਲਾਈ ਕਰੀ ਜਾਂਦੇ ਆ। ਬਾਕੀ ਇੱਥੋਂ ਦੇ ਸਾਡੇ ਬਰਾਦਰੀ ਦੇ ਬੰਦੇ ਬਹੁਤ ਵਿਹਲੇ ਬਹਿ ਗਏ ਆ, ਕਿਉਂਕਿ ਸਾਰਾ ਕੰਮ ਜਿਹੜਾ ਵਾ ਉਹ ਮੁਰਾਦਾਬਾਦ ਲੈ ਗਏ, ਜਗਾਧਰੀ ਲੈ ਗਏ।
ਕਿੰਨੇ ਪਰਿਵਾਰ ਜਿਹੜੇ ਉਹਦੇ ਸ਼ਿਫਟ ਹੋ ਗਏ ਨੇ?
ਕਿਉਂਕਿ ਇੱਥੇ ਸਾਡਾ 100 ਪਰਿਵਾਰ ਸੀ ਕੰਮ ਕਰਨ ਵਾਲਾ, ਜਿਹਦੇ ਚੋਂ 20 ਬੰਦੇ ਰਹਿ ਗਏ ਕੰਮ ਕਰਨ ਵਾਲੇ, ਬਾਕੀ ਸਾਰੇ ਕੋਈ ਕੋਈ ਕੰਮ ਕਰ ਲਿਆ, ਕੋਈ ਕੋਈ ਕਰ ਲਿਆ, ਕਿਉਂਕਿ ਕੰਮ ਨਹੀਂ ਮਿਲ ਰਿਹਾ। ਨਾ ਕੰਮ ਮਿਲੇਗਾ ਕਿ ਅੱਜ ਸਾਰੀ ਮਾਰਕੀਟ ਸਾਡੀ ਬੰਦ ਵਾ। ਅਸੀਂ ਤੇ ਉਹ ਕਹਿੰਦੇ ਆ ਕਿ ਸਾਡਾ ਹੈਂਡਮੇਡ ਦਾ ਜਿਹੜਾ ਕੰਮ ਆ, ਇਹਨੂੰ ਨਾ ਗਲਤ ਪਾਸੇ ਲਿਜਾ ਰਹੇ ਨੇ, ਮਸ਼ੀਨੀ ਮਾਲ ਬਣਾ ਕੇ ਉਹਨੂੰ ਹੈਂਡਮੇਡ ਕਹਿ ਰਹੇ ਆ।
ਨਵੀਂ ਪੀੜ੍ਹੀ ਇਸ ਕੰਮ ਦੇ ਵਿੱਚ ਆ ਰਹੀ ਹੈ?
ਜੀ ਨਹੀਂ, ਕਾਰੋਬਾਰ ਕੰਮ ਹੈ ਨਹੀਂ ਜੀ।
ਕਿਉਂ ਨਹੀਂ ਆ ਰਹੀ?
ਕਿਉਂਕਿ ਕੰਮ ਹੈ ਨਹੀਂ ਔਰ ਨਾ ਹੀ ਪੈਸੇ ਬਣਦੇ ਨੇ। ਕੰਮ ਹੈ ਨਹੀਂਗਾ, ਪੈਸੇ ਬਣਦੇ ਨਹੀਂਗੇ। ਸਾਡੀ ਮਿਹਨਤ ਬੜੀ ਆ। ਅਸੀਂ ਸਵੇਰੇ 7 ਤੋਂ ਲੈ ਕੇ ਸ਼ਾਮ 7 ਵਜੇ ਹਥੌੜਾ ਮਾਰਨਾ ਵਾ ਤੇ ਰੁਪਈਆ 500 600 ਰੁਪਈਆ ਲੈਣਾ ਵਾ। ਤੇ ਦੱਸੋ, ਅੱਜ ਕੱਲ੍ਹ ਦੇ ਬੱਚੇ ਇਹ ਕੰਮ ਨਹੀਂ ਕਰਕੇ ਖੁਸ਼ ਹੈਗੇ।
ਤੇ ਕਿੰਨੇ, ਮਤਲਬ ਕਿ ਕਿੰਨੇ ਇੱਕ ਦਿਨ ਦੇ ਵਿੱਚ ਕਿੰਨੇ ਤੁਸੀਂ ਆ ਸਮਾਨ ਤਿਆਰ ਕਰਦੇ ਹੋ, ਕਿੰਨਾ?
ਦੇਖੋ ਜੀ, ਸਮਾਨ ਆਪਾਂ 500 600 600 ਰੁਪਏ ਦਾ ਕੰਮ ਕਰਾਂ, ਜ਼ਿਆਦਾ ਜ਼ੋਰ ਮਾਰਾਂਗੇ 700-800 ਰੁਪਏ ਦਾ ਕੰਮ ਕਰਾਂਗੇ। ਇੱਕ ਬੰਦਾ 800 ਰੁਪਏ ਦਾ ਕੰਮ ਕਰ ਗਿਆ, ਲਾਗਤ ਲੱਗਣੀ ਆ, ਬਿਜਲੀ ਦਾ ਬਿੱਲ ਦੇਣਾ ਵਾ, ਦੁਕਾਨਾਂ ਦਾ ਕਿਰਾਇਆ ਵੀ ਦੇਣਾ, ਸਭ ਕੁਛ ਇਹਦੇ ਵਿੱਚੋਂ ਹੀ ਦੇਣਾ।
ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਜਿਹੜੇ ਨੇ ਹੈਂਡਮੇਡ ਖਰੀਦਦੇ ਨੇ ਆਪਣੇ ਵੱਲੋਂ, ਕੀ ਕਹਿਣਾ ਚਾਹੋਗੇ?
ਅਸੀਂ ਤੇ ਇਹ ਕਹਿੰਦੇ ਆ ਵੀ ਤੁਸੀਂ ਆ ਕੇ ਪਹਿਲਾਂ ਆਪਣਾ ਵੇਖੋ ਵੀ ਕਿੱਥੇ ਹੈਂਡਮੇਡ ਦਾ ਸਮਾਨ ਬਣਦਾ, ਆਪਾਂ ਉੱਥੋਂ ਲਈਏ। ਤੁਸੀਂ ਜਾ ਕੇ ਜਗਾਧਰੀਓਂ ਮਾਲ ਲੈਂਦੇ ਜੇ, ਜਗਾਧਰੀ ਮਸ਼ੀਨਾਂ ਦੇ ਮਾਲ ਬਣਦਾ, ਘਰ ਘਰ ਮਸ਼ੀਨਾਂ ਲੱਗੀਆਂ, ਮਾਲ ਉੱਥੇ ਤਿਆਰ ਹੋ ਰਿਹਾ ਔਰ ਨਾਮ ਜੰਡਿਆਲੇ ਦਾ ਲੈ ਰਿਹਾ ਵੀ ਇਹ ਹੈਂਡਮੇਡ ਦਾ ਬਣਾ। ਹੈਂਡਮੇਡ ਕੰਮ ਸਿਰਫ ਜੰਡਿਆਲਾ ਗੁਰੂ ਜੀ ਹੈ। ਹਾਂਜੀ।
ਜੇ ਸਰਕਾਰਾਂ ਦੀ ਗੱਲ ਕਰੀਏ ਤੇ ਸਰਕਾਰਾਂ ਦੇ ਵੱਲੋਂ ਬਹੁਤ ਸਾਰੇ ਦਾਅਵੇ ਕੀਤੇ ਜਾਂਦੇ ਨੇ। ਨਵਜੋਤ ਸਿੰਘ ਸਿੱਧੂ ਹੁਣੀ ਆਪ ਆਉਂਦੇ ਨੇ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਹ ਆਪਾਂ ਮਾਰਕੀਟ ਜਿਹੜੀ ਹੈ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਕੀ ਸਾਰਾ ਪ੍ਰੋਸੈਸ ਹੋ ਰਿਹਾ ਹੈ?
ਜੀ ਨਹੀਂ, ਸਾਨੂੰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲ ਰਹੀ। ਜੇ ਆਪਣੇ ਆਏ ਸੀ ਉਹ ਮੰਤਰੀ ਸਾਹਿਬ ਆਏ ਸੀ 10 ਲੱਖ ਦਾ ਕਹਿ ਗਏ ਪਰ ਸਾਨੂੰ ਨਹੀਂ ਮਿਲਿਆ।
ਜੀ,
ਜੇ ਇੱਕ ਜਨੈਕਸੋ ਕੰਪਨੀ ਵਾਲਿਆਂ ਨੇ ਵੀ ਸਾਨੂੰ ਕਿਹਾ ਸੀ ਤੁਹਾਨੂੰ ਪੈਸੇ ਦਵਾਂਗੇ ਕੰਮ ਕਰਨ ਨੂੰ, ਉਹ ਵੀ ਨਹੀਂ ਮਿਲੇ। ਬਸ ਸਾਨੂੰ ਸਰਕਾਰ ਵੱਲੋਂ 1 ਰੁਪਈਏ ਦੀ ਮਦਦ ਨਹੀਂ ਹੈਗੀ। ਹਾਂਜੀ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਆਪਾਂ ਕੀ ਕਹਿਣਾ ਵਾ ਜੀ, ਅਸੀਂ ਤਾਂ ਆਪਣੀ ਮਿਹਨਤ ਕਰਨੀ ਹੈ, ਸਾਨੂੰ ਆਪਣੇ ਪੈਸੇ ਦੇਣ, ਅਸੀਂ ਆਪਣਾ ਕੰਮ ਕਰੀਏ ਤੇ ਆਪਣਾ ਗਾਂਹ ਮਾਲ ਦਈਏ, ਸਪਲਾਈ ਕਰੀਏ ਕਿ ਸਾਨੂੰ ਚਾਰ ਪੈਸੇ ਜ਼ਿਆਦਾ ਬਚ ਜਾਣ ਬਸ।
ਮੌਜੂਦਾ ਮੰਤਰੀ ਜਿਹੜੇ ਇੱਥੋਂ ਦੇ ਨੇ, ਉਹਨਾਂ ਦੇ ਵੱਲੋਂ ਵੀ ਇਹ ਕੋਸ਼ਿਸ਼ ਕੀਤੀ ਗਈ ਹੈ ਮਾਰਕੀਟ ਨੂੰ ਵਧਾਉਣ ਦੀ?
ਕੋਈ ਨਹੀਂ ਕੀਤੀ ਗਈ ਜੀ, ਕੁਛ ਵੀ ਨਹੀਂ ਸਾਡੀ ਮਦਦ ਹੋਈ। ਜਿਹੜੇ ਮੌਜੂਦਾ ਮੰਤਰੀ, ਉਹਨਾਂ ਨੇ ਸਾਡੀ ਕੋਈ ਮਦਦ ਨਹੀਂ ਕੀਤੀ। ਹਾਂਜੀ।
ਇਸ ਵੇਲੇ ਅਸੀਂ ਉੱਥੇ ਖੜੇ ਹਾਂ ਜਿੱਥੇ ਕਿ ਪਾਲਿਸ਼ਿੰਗ ਕੀਤੀ ਜਾਂਦੀ ਹੈ ਪਿੱਤਲ ਤੇ ਤਾਂਬੇ ਦੇ ਭਾਂਡਿਆਂ ਨੂੰ ਅਤੇ ਕਲੀ ਵੀ ਕੀਤੀ ਜਾਂਦੀ ਹੈ। ਅੰਕਲ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਰਕੇਸ਼ ਕੁਮਾਰ।
ਇਹ ਜਿਹੜੀ ਪਾਲਿਸ਼ਿੰਗ ਕੀਤੀ ਜਾਂਦੀ ਹੈ, ਕਿੰਨਾ ਸਮਾਂ ਲੱਗਦਾ ਹੈ?
ਇਹ ਸਮਾਂ 10-15 ਮਿੰਟ ਇੱਕ ਭਾਂਡੇ ਨੂੰ ਲੱਗ ਹੀ ਜਾਂਦੇ। ਤਾਂ ਪਹਿਲਾਂ ਖਰਾਲ ਲੱਥਦੀ ਹੈ, ਫਿਰ ਉਸ ਤੋਂ ਬਾਅਦ ਫਿਨਿਸ਼ਿੰਗ ਇੱਥੇ ਹੁੰਦੀ ਹੈ। ਤੋ ਜੋ ਬਣ ਕੇ ਤਿਆਰ ਭਾਂਡਾ ਹੁੰਦਾ, ਫਿਰ ਇੱਥੇ ਆਉਂਦਾ ਨਾ।
ਡਿਜ਼ਾਈਨ ਵਗੈਰਾ ਵੀ ਇੱਥੇ ਹੀ ਪਾਏ ਜਾਂਦੇ ਨੇ?
ਹਾਂ, ਡਿਜ਼ਾਈਨ ਵਗੈਰਾ ਉੱਪਰ ਜਿਹੜੇ ਆ ਸਿਲਵਰ ਟੱਚ ਕੀਤਾ ਜਾਂਦਾ, ਇੱਥੇ ਕੀਤਾ ਜਾਂਦਾ।
ਕਿਸ ਕਿਸ ਤਰ੍ਹਾਂ ਦੇ ਭਾਂਡੇ ਤਿਆਰ?
ਇੱਥੇ ਹਰ ਤਰ੍ਹਾਂ ਦਾ ਭਾਂਡਾ ਤਿਆਰ ਹੋ ਜਾਂਦਾ। ਜੋ ਵੀ ਬਣ ਕੇ ਆਂਦਾ, ਇੱਥੋਂ ਫਿਨਿਸ਼ਿੰਗ ਇੱਥੇ ਹੀ ਹੁੰਦੀ ਹੈ। ਤਾਂਬੇ ਦਾ, ਪਿੱਤਲ ਦਾ, ਸਿਲਵਰ ਦਾ, ਜੋ ਵੀ ਹੈ, ਸਟੀਲ ਤੱਕ ਵੀ।
ਤਾਂ ਤਾਂਬੇ ਅਤੇ ਭਾਂਡੇ ਦੇ ਪਿੱਤਲ 'ਚ ਕੀ ਫਰਕ ਆ?
ਤਾਂਬਾ ਇੱਕ ਧਾਤ ਦਾ, ਪਿੱਤਲ ਜਿਹੜੀ ਹੈ ਤਿਆਰ ਕੀਤੀ ਜਾਂਦੀ ਹੈ। ਕਾਂਸਾ ਵੀ ਤਿਆਰ ਕੀਤਾ ਜਾਂਦਾ ਹੈ। ਜਿਹੜੀ ਪਿੱਤਲ ਹੈ ਜਿਸ ਤੇ ਤਾਂਬੇ ਤੋਂ ਤਿਆਰ ਹੁੰਦੀ ਹੈ। ਕਾਂਸੀ ਜਿਹੜੀ ਹੈ ਉਹ ਕਲੀ ਤੋਂ ਹੀ ਤਾਂਬੇ ਤੋਂ ਤਿਆਰ ਹੋਈ ਜਾਂਦੀ ਹੈ।
ਜੇ ਗੱਲ ਕਰੀਏ ਤਾਂ ਪੁਰਾਤਨ ਸਮੇਂ ਦੇ ਵਿੱਚ ਇਹਨਾਂ ਭਾਂਡਿਆਂ ਦੀ ਬਹੁਤ ਸਾਰੀ ਵਰਤੋਂ ਕੀਤੀ ਜਾਂਦੀ ਸੀ, ਕੀ ਹੁਣ ਵੀ ਇਹ ਕੰਮ ਉਸੇ ਤਰ੍ਹਾਂ ਹੀ ਚੱਲ ਰਿਹਾ ਹੈ?
ਨਾ, ਥੋੜਾ ਜਿਹਾ ਫਰਕ ਪੈ ਗਿਆ। ਹੁਣ ਥੋੜੀ ਦੇਰ ਤੋਂ ਬਾਅਦ ਨਾ, ਜਦੋਂ ਕਿ ਐਲੂਮੀਨੀਅਮ ਦੇ ਬਰਤਨ ਵਰਤੇ ਜਾ ਰਹੇ ਸੀ, ਉਹ ਨੁਕਸਾਨ ਕਰ ਰਹੇ ਸੀ ਸਰੀਰ ਨੂੰ, ਜਿਹਦੇ ਕਾਰਨ ਡਾਕਟਰਾਂ ਨੇ ਵੀ ਮਨਾ ਕੀਤਾ ਵੀ ਇਹ ਸਿਲਵਰ ਜਿਹੜੀ ਐਲੂਮੀਨੀਅਮ ਬਹੁਤ ਮਾੜੀ ਹੈ, ਤੇ ਫਿਰ ਤੋਂ ਇਹ ਪਿੱਤਲ ਦਾ ਝੁਕਾਅ ਹੋਇਆ।
ਕੀ ਇਹ ਕੰਮ ਘਟਦਾ ਦਿਖਾਈ ਦੇ ਰਿਹਾ ਹੈ ਅੱਗੇ ਨਾਲੋਂ?
ਨਹੀਂ, ਹੁਣ ਤਾਂ ਚਲੋ ਜਦੋਂ ਪਤਾ ਲੱਗਦਾ ਬਿਮਾਰੀਆਂ ਵੱਧ ਰਹੀਆਂ ਤੇ ਇਹ ਬਰਤਨ ਫਿਰ ਯੂਜ਼ ਹੋ ਰਹੇ ਆ। ਮਹਿੰਗਾਈ ਕਾਰਨ ਪਹਿਲਾਂ ਨਹੀਂ ਸੀ ਲੈ ਰਹੇ ਲੋਕ। ਐਲੂਮੀਨੀਅਮ ਜਿਹੜਾ ਭਾਂਡਾ ਇਹ ਸਸਤਾ ਬਣ ਜਾਂਦਾ ਸੀ, ਸਟੀਲ ਸਸਤੀ ਬਣ ਜਾਂਦੀ ਸੀ, ਪਿੱਤਲ ਦੀ ਮਹਿੰਗੀ ਪੈਂਦੀ ਸੀ, ਜਿਸ ਕਾਰਨ ਇਹਨਾਂ ਦਾ ਡਿਮਾਂਡ ਘਟੀ ਤੇ ਕਾਰੀਗਰੀ ਵੀ ਘਟ ਗਈ। ਫਿਰ ਹੁਣ ਉਸ ਤੋਂ ਬਾਅਦ ਫਿਰ ਡਿਮਾਂਡ ਵੱਧ ਰਹੀ ਹੈ, ਜਿਹਦੇ ਕਰਕੇ ਸਾਨੂੰ ਭਾਂਡੇ ਬਣ ਰਹੇ।
ਜੇ ਗੱਲ ਕਰੀਏ ਤਾਂ ਪੁਰਾਤਨ ਸਮੇਂ ਦੇ ਜਿਹੜੇ ਭਾਂਡੇ ਨੇ ਅਜੇ ਵੀ ਕਈਆਂ ਘਰਾਂ ਦੇ ਵਿੱਚ ਮੌਜੂਦ ਨੇ, ਪਰ ਲੋਕ ਕੀ ਕਰਦੇ ਨੇ, ਲੋਕ ਉਹਨਾਂ ਭਾਂਡਿਆਂ ਨੂੰ ਵੇਚ ਕੇ ਸਿਲਵਰ ਦੇ ਭਾਂਡੇ ਜਾਂ ਹੋਰ ਭਾਂਡੇ ਖਰੀਦ ਲੈਂਦੇ ਨੇ। ਕੀ ਕਹਿਣਾ ਚਾਹੋ?
ਇਹ ਤੇ ਸੋਨਾ ਹੀ ਆ ਜਿਹੜਾ ਕਿ ਪਿੱਤਲ ਦੇ ਭਾਂਡੇ ਆ।
ਜੀ।
ਤੇ ਲਗਭਗ ਸਟੀਲ ਵੀ ਸਾਨੂੰ ਉਹੀ ਭਾਅ ਮਿਲ ਰਹੀ ਹੈ ਜੋ ਭਾਅ ਪਿੱਤਲ ਆ। ਸਟੀਲ ਦੀ ਵੈਲਿਊ ਕੋਈ ਨਹੀਂ ਹੈ, ਰੀਸੇਲ ਕੋਈ ਨਹੀਂ ਹੈਗੀ ਉਹਦੀ। ਇਹਦੀ ਕੱਲ ਨੂੰ ਤੁਸੀਂ ਆਪਣੇ ਭਾਂਡੇ ਵੇਚ ਸਕਦੇ ਹੋ ਤੇ ਪੈਸੇ ਵੀ ਜ਼ਿਆਦਾ ਮਿਲ ਜਾਂਦੇ ਆ ਰੀਸੇਲ। ਸਟੀਲ ਜਿਹੜੀ 60 ਰੁਪਏ ਕਿਲੋ ਰਹਿ ਜਾਂਦੀ ਆ, ਇਹ ਫਿਰ ਵੀ ਸਾਨੂੰ ਇਸ ਲਈ 600 ਰੁਪਏ ਕਿਲੋ ਦੇ ਸਕ੍ਰੈਪ ਵੀ ਟੁੱਟ ਭੱਜ ਮਿਲ ਜਾਂਦੀ ਹੈ।
ਇਸ ਵੇਲੇ ਅਸੀਂ ਉੱਥੇ ਮੌਜੂਦ ਹਾਂ ਜਿੱਥੇ ਕਿ ਇੱਕ ਨੌਜਵਾਨ ਦੇ ਵੱਲੋਂ ਭਾਂਡਿਆਂ ਨੂੰ ਕਲੀ ਕੀਤੀ ਜਾ ਰਹੀ ਹੈ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਮੋਹਿਤ।
ਕਿੰਨਵੀਂ ਪੀੜ੍ਹੀ ਜਿਹੜੀ ਹੈ ਇਸ ਕੰਮ ਦੇ ਵਿੱਚ ਕੰਮ ਕਰ ਰਹੀ ਹੈ?
ਅਸੀਂ ਪੰਜਵੀਂ ਪੀੜ੍ਹੀ ਹਾਂ ਜੀ, ਕੰਮ ਕਰਦੇ ਹਾਂ।
ਤੁਸੀਂ ਤੁਸੀਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਇਸ ਕੰਮ ਦੇ ਬਾਰੇ?
ਹਾਂਜੀ। ਨੌਜਵਾਨ ਨੂੰ ਤਾਂ ਆਪਾਂ ਕਹਾਂਗੇ ਕਿ ਆਉਣ ਵਾਲਾ ਸਮਾਂ ਵਾ ਉਹ ਤੁਹਾਡਾ ਹੀ ਆ। ਜੇ ਕੰਮ ਕਰੋਗੇ ਤੁਹਾਡੇ ਵਾਸਤੇ ਹੀ ਹੈ, ਨਾ ਕਰੋਗੇ ਤਾਂ ਫਿਰ ਦੁਕਾਨਾਂ ਜੋਗੇ ਹੀ ਜੇ। ਸਾਡੇ ਪਾਪਾ ਵੀ ਇਹੋ ਕੁਝ ਕਹਿੰਦੇ, ਅਸੀਂ ਵੀ ਆਪਣੀ ਔਲਾਦ ਨੂੰ ਇਹੋ ਕਹਾਂਗੇ।
ਜੇ ਆਪਾਂ ਗੱਲ ਕਰੀਏ ਤਾਂ ਜਿਹੜੀ ਨੌਜਵਾਨ ਪੀੜ੍ਹੀ ਹੈ ਇਸ ਕੰਮ ਦੇ ਵਿੱਚ ਨਹੀਂ ਆ ਰਹੀ।
ਹਾਂਜੀ, ਇਹ ਕੰਮ 'ਚ ਪੈਣਾ ਨਹੀਂ ਚਾਹੁੰਦੇ ਕਈ, ਕਿਉਂਕਿ ਉਹਨਾਂ ਨੂੰ ਵਧੀਆ ਨਹੀਂ ਲੱਗਦਾ ਕੰਮ ਬਾਕੀਆਂ ਨੂੰ। ਜਿਹੜਾ ਆ ਭਾਂਡਿਆਂ ਦਾ ਕੰਮ ਆ ਉਹਨਾਂ ਨੂੰ ਵਧੀਆ ਲੱਗਦਾ, ਸਾਨੂੰ ਵਧੀਆ ਲੱਗਾ, ਅਸੀਂ ਤਾਂ ਇਹ ਕੰਮ ਦੇ ਵਿੱਚ ਪੈ ਗਏ।
ਕੀ ਇਸ ਕੰਮ ਦੇ ਵਿੱਚ ਪ੍ਰੋਫਿਟ ਹੈਗਾ ਹੈ ਜਾਂ ਨਹੀਂ?
ਪ੍ਰੋਫਿਟ ਤਾਂ ਹੈਗਾ, ਸਿਰਫ ਘਰ ਦੇ ਗੁਜ਼ਾਰੇ ਜੋਗਾ ਵਾ। ਜਿੱਦਾਂ ਕਿ ਘਰ ਬਾਰ ਚੱਲਦੇ ਸੀ, ਕਿੰਨੇ ਰਾਤ ਨੂੰ ਸੌਣ ਲੱਗਿਆ ਕਿ ਰੋਟੀ ਮਿਲ ਜਾ ਕਰੇ ਬਸ, ਹੋਰ ਨਹੀਂ ਕੋਈ ਚਾਹੀਦਾ।
ਇਸ ਵੇਲੇ ਅਸੀਂ ਪਿੱਤਲ ਦੇ ਤੇ ਤਾਂਬਿਆਂ ਦੇ ਭਾਂਡਿਆਂ ਦੀ ਦੁਕਾਨ ਤੇ ਪਹੁੰਚੇ ਹਾਂ। ਕੁਝ ਖਰੀਦਦਾਰ ਇੱਥੋਂ ਖਰੀਦਦਾਰੀ ਵੀ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਮੇਰਾ ਮਨਦੀਪ ਸਿੰਘ ਹੈ ਜੀ।
ਜੇ ਗੱਲ ਕਰੀਏ ਪੁਰਾਤਨ ਸਮੇਂ ਦੇ ਵਿੱਚ ਪਿੱਤਲ ਦੇ ਤਾਂਬੇ ਦੇ ਭਾਂਡਿਆਂ ਨੂੰ ਖਰੀਦਿਆ ਜਾਂਦਾ ਸੀ, ਪਰ ਅੱਜ ਇਸ ਦੀ ਵਰਤੋਂ ਘਟ ਰਹੀ ਹੈ। ਹੁਣ ਲੋਕ ਮੁੜ-ਮੁੜ ਇਸ ਭਾਂਡਿਆਂ ਨੂੰ ਖਰੀਦ ਰਹੇ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, ਵਧੀਆ ਗੱਲ ਹੈ ਜੀ, ਕਿਉਂਕਿ ਪੁਰਾਣੀ ਜਿਹੜੀਆਂ ਚੀਜ਼ਾਂ ਆ, ਉਹਨਾਂ 'ਚ ਸਬਜ਼ੀ ਬਣਾਓ ਜਾਂ ਕੁਛ ਵੀ ਕਰੋ, ਬਹੁਤ ਵਧੀਆ ਸੀਗਾ ਜੀ। ਤੇ ਜਿਹੜੇ ਬਾਅਦ 'ਚ ਆਏ ਆ, ਉਹ ਤਾਂ ਫਿਰ ਨਿਰਾ ਕੈਂਸਰ ਹੀ ਆ ਜੀ। ਉਹਦੇ ਵਿੱਚ ਤਾਂ ਆਪਣੇ ਨੂੰ ਕੁਛ ਨਹੀਂ ਨਿਕਲਦਾ। ਹੁਣ ਇਹਨਾਂ ਗਲਾਸਾਂ 'ਚ ਪਾਣੀ ਪੀ ਲਓ, ਉਹ ਵਧੀਆ। ਬੋਟਲਾਂ ਆ ਜਾਂ ਭਾਂਡੇ ਸਬਜ਼ੀ ਮੇਕ ਕਰਦੇ ਆ ਆਪਾਂ, ਉਹ ਡਿਫਰੈਂਟ ਬਣਦੀ ਆ ਜੀ ਤੇ ਉਹਦਾ ਟੇਸਟ ਵੀ ਡਿਫਰੈਂਟ ਹੈ। ਤੇ ਇਸ ਕਰਕੇ ਮੈਨੂੰ ਲੱਗਦਾ ਵੀ ਵਧੀਆ ਚੀਜ਼ ਆ, ਆਪਾਂ ਪੁਰਾਣੀਆਂ ਚੀਜ਼ਾਂ ਨੂੰ ਫੇਰ ਅਡੋਪਟ ਕਰ ਰਹੇ ਆ। ਤੇ ਪਹਿਲਾਂ ਆਪਾਂ ਸ਼ੋਅ ਕੇ ਸਮੇਂ ਦੇ ਵੀ ਬਹੁਤ ਨਵੀਂ ਟੈਕਨੋਲੋਜੀ ਵਧੀਆ ਆ, ਪਰ ਮੈਨੂੰ ਲੱਗਦਾ ਵੀ ਸਿਆਣਿਆਂ ਦੀ ਗੱਲ ਜਿਹੜੀ ਆ ਉਹ ਸਹੀ ਆ, ਵੀ ਸਿਆਣੇ ਸਿਆਣੇ ਹੀ ਆ, ਵੀ ਆਪਾਂ ਜ਼ਿਆਦਾ ਗਾਂਹ ਵੱਧ ਗਏ ਆ, ਪਰ ਹੁਣ ਆ ਰਹੇ ਆ ਉੱਧਰ ਉਹ ਚੀਜ਼ਾਂ ਵੀ।
ਜੇ ਗੱਲ ਕਰੀਏ ਬੀਬੀਆਂ ਦੀ ਤਾਂ ਬੀਬੀਆਂ ਏਦਾਂ, ਪਿੰਡਾਂ ਦੀਆਂ ਬੀਬੀਆਂ ਏਦਾਂ ਕਰਦੀਆਂ ਨੇ ਕਿ ਪਿੱਤਲ ਦੇ ਭਾਂਡਿਆਂ ਨੂੰ ਦੁਕਾਨ ਤੇ ਦੇ ਕੇ ਤੇ ਐਲੂਮੀਨੀਅਮ ਦੇ ਭਾਂਡੇ ਖਰੀਦ ਲੈਂਦੀਆਂ ਨੇ, ਕੀ ਕਹਿਣਾ ਚਾਹੋਗੇ?
ਗੱਲ ਸੀਗੀ ਜੀ ਉਹ ਸਮਝ ਦੀ, ਉਹ ਆਪਣੇ ਨੂੰ ਇੰਨੀ ਉਦੋਂ ਸਮਝ ਨਹੀਂ ਸੀਗੀ ਇਹ ਚੀਜ਼ਾਂ ਦੀ ਵੀ ਇਹ ਚੀਜ਼ਾਂ ਦਾ ਫਾਇਦਾ ਕੀ ਆ, ਨੁਕਸਾਨ ਕੀ ਆ। ਪਰ ਜਿੱਦਾਂ ਜਿੱਦਾਂ ਹੁਣ ਪੜ੍ਹੇ ਲਿਖੇ ਨਿਆਣੇ ਆਏ ਜਾਂ ਉਹਨਾਂ ਨੂੰ ਸਮਝ ਆ, ਆਪਾਂ ਦੇਖਦੇ ਆ ਆਨਲਾਈਨ ਹੁਣ, ਤੇ ਉਹ ਚੀਜ਼ਾਂ ਨਾਲ ਫਿਰ ਫਰਕ ਤਾਂ ਪੈਂਦਾ ਹੀ ਆ ਜੀ, ਹਨਾ ਵੀ ਹੁਣ ਉਹਦੇ ਨਾਲ ਸਮਝ ਵੀ ਆਈ ਵੀ ਆਪਾਂ ਬੋਡੀ ਨਾਲੋਂ ਕੁਛ ਨਹੀਂ ਵੱਡਾ ਹੈਗਾ, ਰਾਈਟ? ਤੇ ਆਪਾਂ ਅੱਗੇ ਦਿਖਾਵੇ ਹੀ ਸੀਗੇ, ਹੁਣ ਹੋਰ ਚੀਜ਼ ਚੇਂਜ ਹੋ ਗਈ, ਉਹਦੇ ਕਰਕੇ ਮੈਨੂੰ ਲੱਗਦਾ ਜੀ ਵੀ ਹੁਣ ਫਰਕ ਪਊਗਾ ਇਹ ਚੀਜ਼ਾਂ ਦਾ।
ਇਸ ਟਾਈਮ ਤੇ ਤੁਸੀਂ ਕੀ ਕੀ ਖਰੀਦਿਆ ਹੈ ਸ਼ਾਪ ਤੋਂ?
ਹਜੇ ਜੀ ਮੈਂ ਡਿਸਾਈਡ ਕਰ ਰਿਹਾ, ਮੈਂ ਬਾਹਰ ਲੈ ਕੇ ਜਾਣਾ ਆ ਵੀ ਜਿੰਨਾ ਵੀ ਸਮਾਨ ਆ ਤੇ ਵੀ ਜਿੰਨਾ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਵਧੀਆ ਹੈਗੀਆਂ ਆ, ਉਹ ਲੈ ਕੇ ਜਾਊਂਗਾ ਜੀ।
ਬਾਹਰਲੀਆਂ ਕੰਟਰੀਆਂ ਵਿੱਚ ਵੀ ਇਸ ਦੀ ਗੱਲ ਕਰੀਏ ਤਾਂ ਲੋਕ ਖਰੀਦਦੇ ਨੇ ਇਸ ਨੂੰ?
ਹਾਂਜੀ, ਕਿਉਂਕਿ ਉਧਰ ਮੈਨੂੰ ਲੱਗਦਾ ਜ਼ਿਆਦਾ ਸਮਝ ਆ ਇਹ ਚੀਜ਼ਾਂ ਦੀ ਥੋੜ੍ਹੀ ਜਿਹੀ, ਕਿਉਂਕਿ ਹੋਰ ਹਿਸਾਬ ਨਾਲ ਸੋਚਦੇ ਨੇ, ਤੇ ਇੱਧਰ ਥੋੜ੍ਹਾ ਜਿਹਾ ਹਜੇ ਹੌਲੀ ਹੌਲੀ ਚੱਲ ਰਿਹਾ ਆ ਆਪਣਾ ਉਹ ਪ੍ਰੋਸੈਸ ਜੀ। ਤੇ ਦੇਖੋ ਬਾਕੀ ਅੱਗੇ ਹੋਪਫੁਲੀ ਵਧੀਆ ਹੀ ਹੋਊਗਾ ਜੀ।
ਇਸ ਵੇਲੇ ਅਸੀਂ ਸਨੀ ਬਰਤਨ ਸਟੋਰ ਤੇ ਮੌਜੂਦ ਹਾਂ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਨੀ ਹੈ ਜੀ।
ਕਿੰਨਾ ਸਮਾਂ ਹੋ ਗਿਆ ਇਹ ਕਾਰੋਬਾਰ ਕਰਦੇ ਆ?
ਮੇਰੇ ਤੇ ਇਦਾਂ ਵਾ, ਦਾਦੇ ਪੜਦਾਦੇ ਵੀ ਇਹੀ ਕੰਮ ਕਰਦੇ ਰਹੇ ਆ। ਹਜੇ ਤੱਕ ਵੀ ਮੇਰੇ ਫਾਦਰ ਸਾਹਿਬ ਜਿਹੜੀ ਉੱਪਰ ਭਾਂਡੇ ਦੇ ਆ ਫਿਨਿਸ਼ਿੰਗ ਹੁੰਦੀ ਨਾ, ਆ ਲਾਈਕ ਆਹ ਭਾਂਡਾ ਬਣਿਆ, ਜਿੰਨੇ ਵੀ ਭਾਂਡੇ ਇੱਥੇ ਬਣਦੇ, ਉਸ ਤੋਂ ਬਾਅਦ ਜਿਹੜੀ ਫਿਨਿਸ਼ਿੰਗ ਦਾ ਕੰਮ ਉਹ ਮੇਰੇ ਫਾਦਰ ਸਾਹਿਬ ਕਰਦੇ, ਹਜੇ ਵੀ ਆਪਣੀਆਂ ਮੋਟਰਾਂ ਚੱਲਣ ਦੀਆਂ ਉੱਪਰ। ਮੈਨੂੰ ਆਹ ਕੰਮ ਕਰਦਿਆਂ 10 ਤੋਂ 15 ਕੁ ਸਾਲ ਹੋਏ ਆ। ਹਾਂ, ਮੇਰਾ ਕੋਈ ਪ੍ਰੋਫੈਸ਼ਨ ਨਹੀਂ ਹੈ ਕੋਈ, ਮੈਂ ਬਸ ਆਪਣੇ ਸ਼ੌਂਕ ਨੂੰ ਕੀਤਾ ਸੀ ਕਿ ਮੈਨੂੰ ਪੁਰਾਣੇ ਭਾਂਡੇ ਬਹੁਤ ਸੋਹਣੇ ਲੱਗਦੇ ਸੀ। ਮੈਂ ਇੱਥੇ ਡਿਸਪਲੇ ਲਾਉਂਦਾ ਰਿਹਾ ਕਿ ਚੱਲ ਕਲੀਨ ਕਰਕੇ ਰੱਖ ਲੈਣੇ, ਕਿਉਂਕਿ ਫਾਦਰ ਦੀ ਪਾਲਿਸ਼ ਸੀ ਤੇ ਬੜੇ ਸੋਹਣੇ ਲੱਗਦੇ ਸੀ। ਕਈ ਉਦਾਂ ਬਾਜ਼ਾਰ ਚੋਂ ਲੰਘਦੇ ਸੀ, ਵੇਖਦੇ ਕਿ ਯਾਰ ਭਾਂਡੇ ਬੜੇ ਸੋਹਣੇ। ਉਹ ਫਿਰ ਏਦਾਂ ਕਰਦੇ ਕਰਦੇ ਮੈਨੂੰ ਸਾਰਾ ਫਿਰ ਕੰਮ ਹੀ ਇਹੀ ਕਰਨਾ ਪਿਆ, ਜੋ ਕਿ ਬਹੁਤ ਵਧੀਆ ਵਾ। ਮੇਰੇ ਲਈ ਵੀ ਪ੍ਰਾਊਡ ਵਾਲੀ ਗੱਲ ਆ ਕਿ ਮੈਂ ਇਹ ਭਾਂਡੇ ਵਾਲੇ ਕੰਮ 'ਚ ਆਇਆ, ਉਹ ਵੀ ਪਿੱਤਲ ਤਾਂਬੇ ਦੇ, ਬਹੁਤ ਵੱਡੀ ਗੱਲ ਆ।
ਜੀ।
ਹਾਂਜੀ।
ਜੇ ਗੱਲ ਕਰੀਏ ਯੂਥ ਦੀ ਤੇ ਯੂਥ ਨਹੀਂ ਖੁਸ਼ ਇਹ ਕੰਮ ਦੇ ਵਿੱਚ ਆ ਕੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਇਦਾਂ ਮੈਂ ਖੁਸ਼ ਤਾਂ ਨਹੀਂ ਆ ਕਿ ਇੱਕ ਤੇ ਸਾਡੇ ਇੱਥੇ ਜਿਹੜੀ ਆ ਲੇਬਰ ਆ ਨਾ, ਉਹ ਪਹਿਲੀ ਗੱਲ ਤੇ ਭਾਂਡਿਆਂ ਨੂੰ ਬੜਾ ਉਹ ਗਲਤ ਮੰਨਦੇ ਕਿ ਯਾਰ ਭਾਂਡਿਆਂ ਵਾਲਾ ਕੰਮ ਕਰਾਂਗੇ, ਯਾਰ ਦੇਖੋ ਹੱਥ ਕਾਲੇ ਕਰਨੇ ਪੈਂਦੇ ਆ। ਪਰ ਜੋ ਕਿ ਬੜਾ ਵਧੀਆ ਲੱਗਦਾ ਮੈਨੂੰ, ਮੈਂ ਘਰ ਰੋਜ਼ ਜਾ ਕੇ ਵੇਖਦਾ ਆਪਣੇ ਹੱਥ ਪੈਰ ਕਾਲੇ ਹੋਏ ਹੁੰਦੇ ਤੇ ਮੇਰੇ ਫਾਦਰ ਸਾਹਿਬ ਤੇ ਪੂਰੇ ਕਾਲੇ ਆ, ਤੇ ਉਹ ਫਿਰ ਜੇ ਇਦਾਂ ਸੋਚਣ ਲੱਗਦੇ ਤੇ ਉਹ ਕੰਮ ਹੀ ਨਹੀਂ ਕਰ ਸਕਦੇ। ਪਰ ਨਹੀਂ, ਮੈਨੂੰ ਵੀ ਬੜਾ ਵਧੀਆ ਲੱਗਦਾ ਕਿ ਸਾਡੇ ਹੱਥਾਂ 'ਚੋਂ ਨਿਕਲ ਕੇ ਭਾਂਡੇ ਕਲੀਨ ਹੋ ਕੇ ਲੋਕਾਂ ਦੇ ਕਿੱਥੇ ਕਿੱਥੇ ਤੱਕ ਜਾਂਦੇ ਆ, ਫੋਰਨ 'ਚ ਜਾਂਦੇ ਆ, ਆਪਣੇ ਆਲ ਇੰਡੀਆ 'ਚ ਜਾਂਦੇ ਪਏ ਆ। ਬੜਾ ਪ੍ਰਾਊਡ ਵਾਲਾ ਗੱਲ ਆ, ਫੀਲ ਆ ਨਾ ਕਿ ਸਾਡੇ ਭਾਂਡੇ ਲੋਕੀ ਖਾ ਰਹੇ ਉਹਨਾਂ ਦੇ ਵਿੱਚ ਫੂਡ, ਕਿ ਜਿਹਦੇ ਕਰਕੇ ਬਿਮਾਰੀਆਂ ਨਹੀਂ ਲੱਗਦੀਆਂ ਪਈਆਂ ਉਹਨਾਂ ਨੂੰ। ਚਲੋ ਕਿਸੇ ਤਰੀਕੇ ਤੋਂ ਬਲੈਸਿੰਗ ਕਰ ਦਿੰਦੇ ਹੀ ਹੋਊਗੇ ਕਿ ਚਲੋ ਯਾਰ ਸ਼ੁਕਰ ਆ ਜਿਹੜੇ ਵੀਰ ਭਰਾ ਬਣਾਉਂਦੇ ਆ। ਇਸ ਕਰਕੇ ਮੈਂ ਬਹੁਤ ਖੁਸ਼ ਹਾਂ ਕਿ ਮੈਂ ਇਹ ਕੰਮ ਕਰਦਾ।
ਫਰਕ ਕੀ ਹੈ ਪਿੱਤਲ ਦੇ ਤਾਂਬੇ ਦੇ ਭਾਂਡਿਆਂ ਦੇ ਵਿੱਚ?
ਪਿੱਤਲ ਦੇ ਤਾਂਬੇ ਦੇ ਇਦਾਂ ਵਾ, ਆਲਮੋਸਟ ਸੇਮ ਹੀ ਆ। ਜਿਹੜਾ ਤਾਂਬਾ ਵਾ ਉਹ ਜ਼ਮੀਨ ਚੋਂ ਨਿਕਲਦਾ ਡਾਇਰੈਕਟ ਹਨਾ, ਤੇ ਜਿਹੜਾ ਪਿੱਤਲ ਉਹ ਆਪਾਂ ਆਪ ਕ੍ਰੀਏਟ ਕਰੀਦਾ। ਪਿੱਤਲ ਦੇ ਜ਼ਿੰਕ, ਸੌਰੀ, ਕਾਪਰ ਦੇ ਵਿੱਚ ਜ਼ਿੰਕ ਐਡ ਕਰਾਂਗੇ ਤੇ ਪਿੱਤਲ ਬਣੂਗਾ। ਕਾਪਰ ਦੇ ਵਿੱਚ ਆਪਾਂ ਟਿਨ ਐਡ ਕਰਾਂਗੇ ਜਿਹਨੂੰ ਕਲੀ ਕਹਿੰਦੇ ਆ, ਤੇ ਬ੍ਰੌਂਜ਼ ਬਣਦਾ। ਬਣਨਾ ਸਾਰਾ ਕੁਝ ਕਾਪਰ ਤੋਂ ਹੀ ਆ। ਸੋ ਜਿਹੜਾ ਕਾਪਰ ਆ ਜਾਂ ਬਰਾਸ ਆ ਨਾ, ਉਹਦੇ ਵਿੱਚ ਕਲੀ ਕੀਤੀ ਹੋਣੀ ਜ਼ਰੂਰੀ ਹੁੰਦੀ, ਜਿਹਦੇ ਕਰਕੇ ਤੁਹਾਡੀ ਸਬਜ਼ੀ ਨਹੀਂ ਖਰਾਬ ਹੁੰਦੀ, ਕਸਰਦੀ ਨਹੀਂ। ਜਿੱਦਾਂ ਗ੍ਰੀਨ ਗ੍ਰੀਨ ਹੋ ਜਾਂਦੀ ਨਾ, ਉਹ ਤਾਂ ਹੋ ਜਾਂਦੀ, ਉਹ ਰਿਐਕਟ ਕਰਦਾ ਜਿਹੜਾ ਲੈਮਨ ਹੁੰਦਾ ਆਪਣਾ ਜਾਂ ਟਮਾਟਰ ਪਾਈਦਾ, ਉਹ ਵੀ ਖੱਟਾ ਹੁੰਦਾ। ਇਸ ਕਰਕੇ ਜਿਹੜੇ ਭਾਂਡੇ ਆ ਉਹ ਕਲੀ ਕਰਕੇ ਹੀ ਵਰਤਣੇ ਚਾਹੀਦੇ ਆ। ਜੇ ਬਾਈ ਦਾ ਵੇ ਕਿਤੇ ਮਾੜੀ ਮੋਟੀ ਨਿਕਲ ਵੀ ਜਾਂਦੀ ਕਲੀ, ਤੇ ਤੁਸੀਂ ਸਬਜ਼ੀ ਬਣਾ ਕੇ ਉਸੇ ਟਾਈਮ ਕੱਢ ਲਓ ਤੇ ਇੰਨੀ ਜਲਦੀ ਖਰਾਬ ਨਹੀਂ ਹੁੰਦੀ ਪਿੱਤਲ ਦੇ ਵਿੱਚ। ਕਾਪਰ 'ਚ ਥੋੜਾ ਜਲਦੀ ਹੋ ਜਾਂਦੀ ਆ। ਹਾਂਜੀ।
ਜੇ ਪੁਰਾਤਨ ਸਮੇਂ ਦੀ ਗੱਲ ਕਰੀਏ ਤਾਂ ਪੁਰਾਤਨ ਸਮੇਂ ਦੇ ਵਿੱਚ ਪਿੱਤਲ ਦੇ ਤਾਂਬੇ ਦੇ ਭਾਂਡੇ ਦੀ ਵਰਤੋਂ ਕੀਤੀ ਜਾਂਦੀ, ਪਰ ਹੁਣ ਦੇ ਸਮੇਂ ਦੇ ਵਿੱਚ ਐਲੂਮੀਨੀਅਮ ਦੇ ਭਾਂਡੇ ਯੂਜ਼ ਕੀਤੇ ਜਾਂਦੇ ਨੇ, ਕੀ ਕਹਿਣਾ ਚਾਹੋਗੇ?
ਐਲੂਮੀਨੀਅਮ ਦੇ ਭਾਂਡੇ ਦੇ ਤਾਂ ਕਰਕੇ ਯੂਜ਼ ਹੋਏ ਆ ਜੀ। ਵੇਖੋ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਜਾਂ ਕੋਈ ਵੀ ਹੈ ਨਾ, ਜਦੋਂ ਆ ਸਟਾਰਟਅਪ ਹੋਇਆ ਵਾ ਸਿਲਵਰ ਦਾ, ਉਦੋਂ ਇੰਨੇ ਲੋਕੀ ਘੱਟ ਪੜ੍ਹੇ ਸੀ ਹਨਾ, ਤੇ ਨਾ ਹੀ ਇੰਨੀ ਕੋਈ ਆਪਣੀ ਇੰਟਰਨੈਟ ਦਾ ਜ਼ਮਾਨਾ ਸੀ, ਸੋਸ਼ਲ ਮੀਡੀਆ ਵੀ ਨਹੀਂ ਸੀ, ਕਿਉਂਕਿ ਇੰਨੀ ਨੌਲੇਜ ਨਹੀਂ ਸੀ ਕਿਸੇ ਨੂੰ।
ਸੋ ਸਿਲਵਰ ਤੇ ਵੈਸੇ ਬਣਿਆ ਸੀ ਸਾਡੇ ਪੰਜਾਬੀਆਂ ਨੂੰ ਜੇਲ੍ਹਾਂ 'ਚ ਮਾਰਨ ਲਈ, ਹਨਾ, ਬੜੇ ਜ਼ਿਆਦਾ ਹੋ ਗਏ ਸੀ ਜੇਲ੍ਹਾਂ 'ਚ, ਤੇ ਉਹ ਗੋਰਿਆਂ ਨੇ ਬਣਾਇਆ ਹੈ ਕਿ ਆਪਾਂ ਡਾਇਰੈਕਟ ਤੇ ਨਹੀਂ ਮਾਰ ਸਕਦੇ ਇਹਨਾਂ ਨੂੰ, ਇਨਡਾਇਰੈਕਟ ਮਾਰਨ ਲਈ ਉਹਨਾਂ ਨੇ ਸਿਲਵਰ ਕ੍ਰੀਏਟ ਕੀਤਾ ਕਿ ਤਾਂ ਜੋ ਆਪਾਂ ਉਹ 'ਚ ਫੂਡ ਬਣਾ ਕੇ ਦੇਵਾਂਗੇ ਤੇ ਆਪੇ ਹੀ ਅੰਦਰੋਂ ਅੰਦਰੋਂ ਮਰਦੇ ਰਹੋਗੇ। ਪਰ ਉਹ ਸਾਡੇ ਉਹ ਕਰਦੇ ਕਰਦੇ ਜਿਹੜਾ ਉਹ ਮਟੀਰੀਅਲ ਆ ਮਾਰਕੀਟ 'ਚ ਆਉਣਾ ਚਾਲੂ ਹੋ ਗਿਆ। ਸਾਡੇ ਪੁਰਾਣੇ ਬਜ਼ੁਰਗ ਕੀ ਕਰਦੇ ਸੀ, ਇੱਕ ਏਦੀਆਂ ਕਿ ਡੋਨੀਆਂ ਲੈ ਕੇ ਬਾਜ਼ਾਰ 'ਚ ਦੋ ਕੁ ਤੇ ਤੋੜੇ ਭਰ ਕੇ ਲਿਆਣੇ ਸਿਲਵਰ ਦੇ। ਉਹਨਾਂ ਨੂੰ ਇਹ ਲਾਲਚ ਸੀ ਕਿ ਦੋ ਭਾਂਡੇ ਦੇ ਕੇ ਤੇ ਇੰਨੇ ਭਾਂਡੇ ਮਿਲਣ ਦੇ ਆ। ਉਦੋਂ ਇਹ ਚੀਜ਼ ਨੂੰ ਪਤਾ ਨਹੀਂ ਸੀ ਨਾ ਕਿ ਇਹਨਾਂ ਬਿਮਾਰੀਆਂ ਵੀ ਨਾਲ ਆਉਂਦੀਆਂ ਤੁਹਾਡੇ ਘਰਾਂ 'ਚ। ਤੇ ਇਸ ਕਰਕੇ ਹੁਣ ਦੀ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਇੰਟਰਨੈਟ ਦਾ ਜ਼ਮਾਨਾ, ਸੋਸ਼ਲ ਮੀਡੀਆ ਦਾ, ਗੂਗਲ ਤੇ ਸਭ ਕੁਝ ਹੈਗਾ ਕਿ ਸਿਲਵਰ ਦੇ ਨਾਲ ਕੀ ਕੀ ਹੁੰਦਾ, ਬਿਮਾਰੀਆਂ ਹੁੰਦੀਆਂ ਵਾ, ਪਿੱਤਲ ਦੇ ਕਾਪਰ ਦੇ ਕੀ ਬੈਨੀਫਿਟਸ ਆ। ਇਸ ਕਰਕੇ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਆ ਉਹ ਦੁਬਾਰਾ ਤੋਂ ਪਿੱਤਲ ਤਾਂਬਾ ਯੂਜ਼ ਕਰਨ ਦੀ ਆ, ਜੋ ਬਹੁਤ ਵਧੀਆ ਗੱਲ ਆ ਤੇ ਮੇਰੇ ਹਿਸਾਬ ਨਾਲ ਸਾਰੇ ਵੀਰ ਭਰਾਵਾਂ ਨੂੰ ਕਰਨਾ ਚਾਹੀਦਾ। ਤੇ ਜਿਹੜੇ ਕਾਲੇ ਹੋ ਜਾਂਦੇ ਭਾਂਡੇ, ਉਹ ਤੋਂ ਡਰਿਆ ਨਾ ਕਰੋ, 5-10 ਮਿੰਟ ਲੱਗਦੇ, ਸਾਫ਼ ਕਰੋ ਉਹਨੂੰ, ਨਾਰਮਲ ਡਿਟਰਜੈਂਟ ਨਾਲ ਜਿੰਨਾ ਮਰਜ਼ੀ ਧੋਵੋ ਤੇ ਨਿੰਬੂ ਲਾ ਕੇ ਫਿਰ ਧੋ ਕੇ ਤੇ ਉਹਨੂੰ ਕੱਪੜੇ ਨਾਲ ਪੂੰਝ ਲੈਣਾ, ਜਿਹਦੇ ਕਰਕੇ ਉਹ ਦਾਗ ਨਹੀਂ ਲੱਗੂਗੇ ਪਾਣੀ ਦੇ। ਹਾਂਜੀ, ਬਿਲਕੁਲ ਨਾਰਮਲ ਹੋ ਜੂਗੇ, ਜਿੱਦਾਂ ਸੋਨੇ ਦਾ ਰੰਗ ਹੁੰਦਾ। ਇਹਨੂੰ ਸੋਨੇ ਦੇ ਭਾਂਡੇ ਵੀ ਕਹਿੰਦੇ ਆ, ਕਿਉਂਕਿ ਇਹ ਇੱਕ ਵਾਰੀ ਲੈਣ ਦੀ ਲੋੜ ਆ ਤੁਹਾਨੂੰ, ਲਾਈਫ ਲੌਂਗ ਚੱਲਣੇ ਆ, ਇਹ ਕਦੀ ਖਰਾਬ ਵੀ ਨਹੀਂ ਹੋਣੇ। ਹਾਂਜੀ, ਬਹੁਤ ਵਧੀਆ ਵਾ ਇਹ।
ਬਹੁਤ ਸਾਰੇ ਲੋਕਾਂ ਦੇ ਸਵਾਲ ਨੇ ਕਿ ਪਿੱਤਲ ਦੇ ਭਾਂਡੇ ਜਾਂ ਐਲੂਮੀਨੀਅਮ ਦੇ ਭਾਂਡੇ ਯੂਜ਼ ਕਰਨੇ ਚਾਹੀਦੇ ਆ, ਕੀ ਕਹਿਣਾ ਚਾਹੋਗੇ?
ਨਹੀਂ, ਐਲੂਮੀਨੀਅਮ ਦੇ ਤੇ ਬਿਲਕੁਲ ਨਹੀਂ ਕਰਨੇ ਚਾਹੀਦੇ ਜੀ। ਪਿੱਤਲ ਦੇ ਤੇ ਤਾਂਬੇ ਦੇ ਹੀ ਭਾਂਡੇ ਯੂਜ਼ ਕਰਨੇ ਚਾਹੀਦੇ ਆ। ਸਾਡੀ ਹੈਲਥ ਬੈਨੀਫਿਟਸ ਬਹੁਤ ਜ਼ਿਆਦਾ ਉਹਦੇ ਵਿੱਚ, ਜਿੱਦਾਂ ਤਾਂਬੇ ਦੇ ਵਿੱਚ ਖਾਣ ਨਾਲ ਉਹਦਾ ਟੇਸਟ ਹੀ ਇੱਕ ਵੱਖਰਾ ਆਊਗਾ ਤੁਹਾਨੂੰ ਪਿੱਤਲ ਦੇ ਤੇ ਤਾਂਬੇ ਦੇ ਖਾਣ ਨਾਲ, ਤੇ ਜੋ ਕਿ ਸਿਲਵਰ ਦੇ ਵਿੱਚ, ਸਟੀਲ ਦੇ ਵਿੱਚ ਕੋਈ ਟੇਸਟ ਨਹੀਂ ਆਉਂਦਾ, ਇਦਾਂ ਹੀ ਦੇਸੀ ਜਿਹੀਆਂ ਲੱਗਦੀਆਂ ਚੀਜ਼ਾਂ। ਕਦੀ ਵੀ ਤੁਸੀਂ ਘਰ ਅਜਮਾ ਕੇ ਵੇਖਿਓ, ਪਿੱਤਲ ਦੇ ਵਿੱਚ ਭਾਂਡੇ 'ਚ ਬਣਾਇਓ ਤੇ ਇੱਕ ਸਿਲਵਰ 'ਚ ਬਣਾਇਓ, ਤੁਹਾਨੂੰ ਆਪ ਹੀ ਟੇਸਟ ਦਾ ਫਰਕ ਲੱਗੂਗਾ।
ਜੇ ਆਨਲਾਈਨ ਸੇਲਸ ਦੀ ਗੱਲ ਕਰੀਏ ਤਾਂ ਸਾਰਾ ਸਮਾਨ ਇੱਥੋਂ ਹੀ ਜਾਂਦਾ ਹੈ ਜੰਡਿਆਲਾ ਗੁਰੂ ਤੋਂ?
ਨਹੀਂ ਮੈਮ, ਜਿੰਨੇ ਕੁ ਆਨਲਾਈਨ ਪਲੇਟਫਾਰਮ ਆ ਨਾ, ਉਹ ਕੀ ਕਰਦੇ ਆ, ਇੱਥੇ ਆਂਦੇ ਜ਼ਰੂਰ ਆ, ਆਪਣਾ ਵੀਡੀਓਜ਼ ਬਣਵਾ ਕੇ ਲੈ ਜਾਂਦੇ ਆ ਕਿ ਹਾਂਜੀ ਆ ਵਿਚਾਰੇ ਮਿਹਨਤ ਕਰਨ ਦੇ ਆ, ਹੈਮਰ ਕਰਨ ਦੇ ਆ, ਭਾਂਡੇ ਬਣਾਉਂਦੇ ਆ। ਉਹ ਲੋਕਾਂ ਨੂੰ ਨਾ ਥੋੜਾ ਜਿਹਾ ਬਲੈਕਮੇਲ ਟਾਈਪ ਕਰਦੇ ਆ ਕਿ ਇਹਨਾਂ ਦੀਆਂ ਵੀਡੀਓਜ਼, ਇਹਨਾਂ ਦੀਆਂ ਫੋਟੋਆਂ ਆਪਣੇ ਪੇਜ ਤੇ ਲਾ ਦਿੰਦੇ ਆ, ਚੈਨਲ ਤੇ ਲਾ ਦਿੰਦੇ ਆ ਕਿ ਤਾਂ ਜੋ ਲੋਕ ਉਹਨਾਂ ਨਾਲ ਜੁੜੇ ਰਹਿਣ। ਪਰ ਉਹ ਜ਼ਿਆਦਾਤਰ ਨਾ ਆਪਣਾ ਮੁਰਾਦਾਬਾਦ ਤੇ ਜਾਂ ਜਗਾਧਰੀ ਦਾ ਸਮਾਨ ਵੇਚਦੇ ਆ ਉਹ। ਤੇ ਮੇਰੇ ਹਿਸਾਬ ਨਾਲ ਉਹ ਬੜੀ ਗਲਤ ਵਾਲੀ ਚੀਜ਼ ਆ। ਸੋ ਇਸ ਕਰਕੇ ਜਾਂ ਤੇ ਤੁਸੀਂ ਡਾਇਰੈਕਟ ਆਇਆ ਕਰੋ ਹੁਣ, ਜਾਂ ਮੈਂ ਇੱਥੋਂ ਜੰਡਿਆਲਿਓਂ ਵੇਚਦਾ ਵਾਂ ਤੇ ਆਪਾਂ ਤੇ ਭਾਜੀ ਵਿਖਾ ਕੇ ਵੇਚ ਦਈਦਾ ਭਾਜੀ ਇਹਨਾਂ ਦਾ ਸਮਾਨ ਜੇ। ਤੇ ਇਸ ਕਰਕੇ ਵੱਧ ਤੋਂ ਵੱਧ ਜੰਡਿਆਲੇ ਆਉਣ ਦੀ ਕੋਸ਼ਿਸ਼ ਕਰਿਆ ਕਰੋ, ਵਿਜ਼ਿਟ ਕਰਿਆ ਕਰੋ, ਤਾਂ ਜੋ ਇਹ ਵੀਰ ਭਰਾਵਾਂ ਕੋਲ ਤੁਸੀਂ ਸਮਾਨ ਲੈ ਸਕੋ। ਸੋ ਆਨਲਾਈਨ ਤੋਂ ਜਿਹੜੇ ਉਹ ਦੂਜੇ ਆ ਆਪਣੇ, ਮੈਂ ਨਾਮ ਨਹੀਂ ਲੈਣੇ, ਚਾਰ ਪੰਜ ਪੇਜ ਹੈਗੇ ਬੜੇ ਜਿਹੜੇ ਵਾਇਰਲ ਹੋਏ ਨੇ ਅੱਜ ਕੱਲ, ਪਰ ਉਹ ਅੱਜ ਕੱਲ ਬਸ ਫੋਟੋਆਂ ਹੀ ਆ ਇਹਨਾਂ ਵਿਚਾਰਿਆਂ ਦੀਆਂ, ਸਮਾਨ ਕੋਈ ਵੀ ਨਹੀਂ ਇਹਨਾਂ ਦਾ ਹੈਗਾ। ਸੋ ਉਹਨਾਂ ਤੋਂ ਬਚਿਆ ਕਰੋ, ਬਿਲਕੁਲ ਹੈਂਡਮੇਡ ਨਹੀਂ ਜੇ, ਉਹ ਜਗਾਧਰੀ ਦਾ ਮਾਲ ਆ। ਇਹ ਨਹੀਂ ਆ ਕਿ ਤੁਸੀਂ ਹੁਣ ਹੈਮਰ ਵੇਖ ਲੂੰਗੇ ਉੱਪਰ ਉੱਤੇ ਜਿਹੜੇ ਡਾਟ ਪਏ ਹੁੰਦੇ ਆ ਕਿ ਉਹ ਆਪਣਾ ਹੈਂਡਮੇਡ ਹੀ ਹੈ। ਨਹੀਂ, ਇਹ ਤਾਂ ਕੁਛ ਨਹੀਂ ਆ। ਅੱਜ ਕੱਲ ਜਿਹੜੀਆਂ ਮਠਾਰ ਆ, ਹੈਮਰ ਜਿਹਨੂੰ ਕਹਿੰਦੇ ਆ, ਉਹ ਮਸ਼ੀਨ ਤੇ ਵੀ ਆਉਣ ਲੱਗ ਗਈ ਆ। ਸੋ ਉਹ ਚੀਜ਼ਾਂ ਉਹਨਾਂ ਕੋਲ ਨਾ ਲਿਆ ਕਰੋ। ਪਹਿਲੀ ਗੱਲ ਤੇ ਜਿਹੜੀ ਚੀਜ਼ ਆਪਾਂ ਇੱਥੇ 500 ਦੀ ਵੇਚਦੇ ਪਏ ਆ, ਉਹ 5000 ਦੀ ਵੇਚਦੇ ਪਏ ਆ, ਤੇ ਤਾਂ ਵੀ ਤੁਸੀਂ ਲੈ ਰਹੇ ਹੋ। ਤੇ ਮੈਨੂੰ ਬੜਾ ਫੀਲ ਹੁੰਦਾ ਯਾਰ, ਤੁਸੀਂ ਇੱਥੇ 500 ਨਹੀਂ ਦੇ ਕੇ ਜਾਂਦੇ ਤੇ ਉੱਥੇ 5-5 ਹਜ਼ਾਰ ਦੀਆਂ ਲੈਂਦੇ ਜੇ।
ਸੋ ਇੱਥੇ ਡਾਇਰੈਕਟ ਆਇਆ ਕਰੋ।
ਕੀ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਉਹਨਾਂ ਦੇ ਵੱਲੋਂ?
ਹਾਂਜੀ, ਬਿਲਕੁਲ ਜੀ, ਗੁੰਮਰਾਹ ਵਾਲੀ ਗੱਲ ਹੀ ਆ। ਫੋਟੋਜ਼ ਵਿਚਾਰੇ ਇਹਨਾਂ ਗਰੀਬਾਂ ਦੀ ਲਾਈ ਦੀ ਆ, ਵਿਚਾਰੇ ਭੱਠੀ ਦੇ ਉੱਪਰ ਕੰਮ ਕਰਨ ਦੇ ਆ, ਵਿਖਾ ਦਿੰਦੇ ਆ ਕਿ ਹਾਂ ਵੇਖੋ ਵਿਚਾਰੇ ਕਿੰਨੀ ਮਿਹਨਤ ਕਰਨ ਦੇ ਆ, ਪਰ ਬੜੀ ਗਲਤ ਵਾਲੀ ਚੀਜ਼ ਆ, ਹਨਾ। ਸੋ ਉਹ ਜਿਹੜੀਆਂ ਵੈਬਸਾਈਟਸ ਆ, ਜਿਹੜੇ ਆਨਲਾਈਨ ਪਲੇਟਫਾਰਮ ਆ, ਉਹਨਾਂ ਤੋਂ ਬਚੋ, ਵੱਧ ਤੋਂ ਵੱਧ ਜਿੰਨਾ ਬਚਿਆ ਸਕਦਾ ਬਚੋ।
ਕੈਮਰਾਮੈਨ ਸਾਹਿਲ ਗੁਪਤਾ ਦੇ ਨਾਲ ਮੈਂ ਮਨਦੀਪ ਕੌਰ, Punjab Times, ਜੰਡਿਆਲਾ ਗੁਰੂ।